ਹਾਂ ਵੀ ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਪਹੁੰਚਿਆ ਵੀਰ Barnala Tractor mandi ਤੇ। ਤਰੀਕ ਹੈ ਜੀ ਅੱਜ ਜੀ ਪੱਚੀ ਗਿਆਰਾਂ ਦੋ ਹਜ਼ਾਰ ਚੌਵੀ। ਤੁਹਾਨੂੰ ਦਿਖਾਉਣੇ ਅੱਜ ਦੇ ਟਰੈਕਟਰ ਟਰਾਲੀ ਦੇ ਰੇਟ। ਬਾਕੀ ਚੱਲਦੀ ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਟਰਾਲੀ ਖਰੀਦਣ ਵੇਚਣ ਲਈ ਨੰਬਰ ਨੋਟ ਕਰ ਸਕਦੇ ਹੋ, ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਸੇਲ ਵਾਸਤੇ ਵੀ ਟਰਾਲੀ ਹੈ ਜੀ, ਗਿਆਰਾਂ ਵਜੇ ਸਾਢੇ ਛੇ ਦੀ, ਡਿਮਾਂਡ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ। ਬੈੱਡ ਤੇ ਜਾਲੀ ਵਗੈਰਾ ਲੱਗੀ ਵੀ ਹੈ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜਲਦੀ ਜਲਦੀ ਨੂੰ। ਅੱਗੇ ਫੋਰਡ ਛੱਤੀ ਸੌ ਜੀ, ਉੱਨੀ ਸੌ ਉਨਾਸੀ ਮਾਡਲ ਹੈ, ਡਿਮਾਂਡ ਇੱਕ ਲੱਖ ਵੀਹ ਹਜ਼ਾਰ ਰੁਪਈਆ। ਬਾਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਗੇ ਵੀਰ ਸੋਨਾਲੀਕਾ ਦੋ ਹਜ਼ਾਰ ਛੇ ਮਾਡਲ, ਅਗਲੇ ਟਾਇਰ ਐਮਆਰਐਫ ਕੰਪਨੀ ਦੇ ਬਿਲਕੁਲ ਨਵੇਂ ਨੇ ਜੀ, ਬੈਕ ਟਾਇਰ ਸੀਟ ਦੇ ਨੇ, ਰੰਗ ਪੇਂਟ ਦਾ ਓਰੀਜਨਲ ਆ। ਦੋ ਹਜ਼ਾਰ ਛੇ ਮਾਡਲ ਆ, ਡਿਮਾਂਡ ਜਿਹੜੀ ਦੋ ਲੱਖ ਤੇ ਅਠਾਨਵੇਂ ਹਜ਼ਾਰ ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ ਵੀਰ ਦਾ ਕੰਟੈਕਟ ਨੰਬਰ ਆ। ਬਾਕੀ ਟਰੈਕਟਰ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਦੋ ਹਜ਼ਾਰ ਛੇ ਮਾਡਲ। ਅੱਗੇ ਵੀਰ ਸਵਰਾਜ ਅੱਠ ਸੌ ਪਚਵੰਜਾ ਥ੍ਰੀ ਸਪੀਡ ਚ ਆ ਜੀ, ਦੋ ਹਜ਼ਾਰ ਇੱਕੀ ਮਾਡਲ ਹੈ, ਬਾਈ ਦੀ ਕਾਪੀ ਹੈ, ਡਿਮਾਂਡ ਆ ਸੱਤ ਲੱਖ ਪੈਂਤੀ ਹਜ਼ਾਰ ਰੁਪਈਆ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਵੀਡੀਓ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਗੇ ਵੀ ਲਿਫਟ ਵਾਲੀ ਟਰਾਲੀ ਗਿਆਰਾਂ ਵਜੇ ਸਾਢੇ ਛੇ ਦੀ ਹੈ ਵੀ ਜੀ, ਡਿਮਾਂਡ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਭਵਾਨੀਗੜ੍ਹ ਦੀ ਬਣੀ ਵੀ ਟਰਾਲੀ ਹੈ ਜੀ ਲਿਫਟ ਵਾਲੀ, ਗਿਆਰਾਂ ਵਜੇ ਸਾਢੇ ਛੇ ਦੀ, ਫਰਸ਼ ਵਗੈਰਾ ਦੇ ਸਕਦੇ ਹੋ। ਡਿਮਾਂਡ ਜਿਹੜੀ ਟਰਾਲੀ ਦੀ ਇੱਕ ਲੱਖ ਸੱਤਰ ਹਜ਼ਾਰ ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਗਾਡਰਾਂ ਦੇ ਟਰਾਲੀ ਜੀ ਲਿਫਟ ਵਾਲੀ, ਡਿਮਾਂਡ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਅੱਗੇ ਵੀਰ ਦੋ ਹਜ਼ਾਰ ਬਾਰਾਂ ਮਾਡਲ ਸਵਰਾਜ ਅੱਠ ਸੌ ਪਚਵੰਜਾ ਪਾਵਰ ਸਟੀਅਰਿੰਗ, ਡਿਮਾਂਡ ਹੈ ਚਾਰ ਲੱਖ ਚਾਲੀ ਹਜ਼ਾਰ ਰੁਪਈਆ। ਅੱਗੇ ਵੀਰ ਸਵਰਾਜ ਸੱਤ ਸੌ ਪੈਂਤੀ ਉੱਨੀ ਸੌ ਛਿਆਨਵੇਂ ਮਾਡਲ ਹੈ ਜੀ, ਡਿਮਾਂਡ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ, ਚਾਰ ਨੰਬਰ ਹੈ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਦੋ ਹਜ਼ਾਰ ਸੱਤ ਮਾਡਲ ਵੀ ਇਸੇ ਵੀਰ ਦਾ ਜੀ, ਡਿਮਾਂਡ ਆ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ। ਕੰਟੈਕਟ ਨੰਬਰ ਜਿਹੜਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ ਵੀਰ ਦਾ ਕੰਟੈਕਟ ਨੰਬਰ। ਅੱਗੇ ਜੀ ਉੱਨੀ ਸੌ ਛਿਆਨਵੇਂ ਮਾਡਲ ਸਵਰਾਜ ਅੱਠ ਸੌ ਪਚਵੰਜਾ, ਇਹਦੀ ਡਿਮਾਂਡ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ। ਅੱਗੇ ਦੋ ਹਜ਼ਾਰ ਬਾਰਾਂ ਮਾਡਲ ਜੀ, ਪਾਵਰ ਸਟੀਅਰਿੰਗ ਆ, ਡਿਮਾਂਡ ਚਾਰ ਲੱਖ ਪੈਂਤੀ ਹਜ਼ਾਰ ਰੁਪਈਆ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਜਲਦੀ ਜਲਦੀ ਨੂੰ। ਅੱਗੇ ਵੀਰ ਸਵਰਾਜ ਅੱਠ ਸੌ ਪਚਵੰਜਾ ਉੱਨੀ ਸੌ ਅਠਾਨਵੇਂ ਮਾਡਲ ਹੈ, ਡਿਮਾਂਡ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ, ਅੰਦਰ ਪੰਪ 'ਚ ਡਬਲ ਕਲੱਚ ਹੈ। ਅੱਗੇ ਸੱਤ ਸੌ ਪੈਂਤੀ ਜੀ ਸਵਰਾਜ ਉੱਨੀ ਸੌ ਚੁਰਾਨਵੇਂ ਮਾਡਲ ਹੈ ਜੀ, ਇਹ ਟਰੈਕਟਰ ਦੀ ਡਿਮਾਂਡ ਇੱਕ ਲੱਖ ਵੀਹ ਹਜ਼ਾਰ ਰੁਪਈਆ।
ਅੱਗੇ ਵੀਰ ਦੋ ਹਜ਼ਾਰ ਗਿਆਰਾਂ ਮਾਡਲ ਆ ਸਵਰਾਜ ਅੱਠ ਸੌ ਪਚਵੰਜਾ, ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਇਹਦੀ ਡਿਮਾਂਡ ਆ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਤਰਵੰਜਾ ਦਸ ਜੌਂਡੀਅਰ, ਦੋ ਹਜ਼ਾਰ ਪੰਜ ਮਾਡਲ ਹੈ, ਪੰਜਾਬ ਨੰਬਰ ਹੈ। ਡਿਮਾਂਡ ਹੈ ਜਿਹੜੀ ਸਾਢੇ ਤਿੰਨ ਲੱਖ ਰੁਪਈਆ ਜੀ। ਇਹ ਟਰੈਕਟਰ ਖਰੀਦਣ ਲਈ ਤੁਸੀਂ ਨੰਬਰ ਨੋਟ ਕਰ ਸਕਦੇ ਹੋ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਜੌਂਡੀਅਰ ਤਰਵੰਜਾ ਦਸ ਐਲ ਟੀ, ਦੋ ਹਜ਼ਾਰ ਪੰਜ ਮਾਡਲ, ਡਿਮਾਂਡ ਸਾਢੇ ਤਿੰਨ ਲੱਖ ਰੁਪਏ। ਅੱਗੇ ਉੱਨੀ ਸੌ ਸਤਾਨਵੇਂ ਮਾਡਲ ਅੱਠ ਸੌ ਪਚਵੰਜਾ, ਡਬਲ ਕਲੱਚ ਆ ਜੀ, ਦੋ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਆ। ਜਿਹੜਾ ਕੰਟੈਕਟ ਨੰਬਰ ਆ ਵੀਰ ਦਾ ਉਹ ਹੈਗਾ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਦੋ ਹਜ਼ਾਰ ਪੰਦਰਾਂ ਮਾਡਲ, ਪਾਵਰ ਸਟੀਅਰਿੰਗ ਆ ਜੀ, ਟਾਇਰ ਬਿਲਕੁਲ ਨਵੇਂ ਨੇ ਟਰੈਕਟਰ ਦੇ। ਡਿਮਾਂਡ ਹੈ ਜਿਹੜੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ। ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Barnala Tractor mandi। ਕਿਸੇ ਵੀ ਤਰ੍ਹਾਂ ਦਾ ਟਰੈਕਟਰ ਟਰਾਲੀ ਖਰੀਦਣ ਵੇਚਣ ਲਈ ਨੰਬਰ ਨੋਟ ਕਰ ਸਕਦੇ ਹੋ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਧੰਨਵਾਦ ਵੀ।